ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਨਸ਼ੇ ਦੇ ਕਾਰੋਬਾਰ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਇੱਕ ਔਰਤ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਤਿੰਨ ਕਿਲੋਗ੍ਰਾਮ ਇੱਕ ਸੌ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਰੂਟੀਨ ਨਾਕੇਬੰਦੀ ਅਤੇ ਫੀਲਡ ਦੀ ਨਿਗਰਾਨੀ ਦੌਰਾਨ ਮੋਹਕਮਪੁਰੇ ਦੇ ਕ੍ਰਿਸ਼ਨਾ ਨਗਰ 'ਚ ਸਿਲਵਰ ਸਟੋਨ ਸਕੂਲ ਨੇੜੇ ਇੱਕ ਔਰਤ ਨੂੰ ਸ਼ੱਕੀ ਹਾਲਤ ਵਿੱਚ ਭੱਜਣ ਦੀ ਕੋਸ਼ਿਸ਼ ਕਰਦਿਆਂ ਰੋਕਿਆ ਗਿਆ। ਹਰਪ੍ਰੀਤ ਕੌਰ ਨੇ ਪੁਲਿਸ ਨੂੰ ਦੇਖ ਕੇ ਇੱਕ ਪੈਕਟ ਸੁੱਟਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਵਿੱਚੋਂ ਛੇ ਪੈਕਟ ਹੈਰੋਇਨ ਦੇ ਮਿਲੇ। ਪੁਲਿਸ ਨੇ ਤੁਰੰਤ ਹਰਪ੍ਰੀਤ ਕੌਰ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ, ਜਿਸ ਦੌਰਾਨ ਉਸਨੇ ਚਾਰ ਹੋਰ ਸਾਥੀ ਮੁਸਕਾਨ, ਨੀਰਜ ਸ਼ਰਮਾ, ਆਕਾਸ਼ਦੀਪ ਸਿੰਘ ਅਤੇ ਆਪਣੇ ਪਤੀ ਸਾਗਰ ਦੇ ਨਾਮ ਬੋਲੇ। ਪੁਲਿਸ ਨੇ ਹੋਰ ਦੋ ਦੋਸ਼ੀਆਂ ਮੁਸਕਾਨ ਅਤੇ ਨੀਰਜ ਸ਼ਰਮਾ ਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ।
ਤੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫਿਰ ਮਿਲੀ ਹੈ। ਤਿੰਨ ਕੇਜੀ ਇੱਕ ਸੌ ਵੀਹ ਗ੍ਰਾਮ ਹੀਰੋਇਨ ਫੜੀ ਹੈ, ਤਿੰਨ ਮੁਲਜ਼ਮ ਫੜੇ ਹੈ ਔਰ ਇਹ ਦੋ ਲੇਡੀਜ਼ ਨੇ ਜਿਹੜੀਆਂ ਕਿ ਬੜੀ ਐਕਟਿਵਲੀ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਸੀਗੀਆਂ। ਐਸਐਚਓ ਮੋਹਕਮਪੁਰਾ ਹਰਪ੍ਰਕਾਸ਼ ਸਿੰਘ, ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਕੌਰ ਜਿਹੜੀ ਹੈ ਇਹ ਡਰੱਗ ਦਾ ਧੰਦਾ ਕਰ ਰਹੀ ਹੈ, ਉਹਦੇ ਕੋਲ ਸ਼ਾਇਦ ਕੋਈ ਕਨਸਾਈਨਮੈਂਟ ਹੈ। ਜਦੋਂ ਇਹਨੂੰ ਫੜਿਆ ਗਿਆ ਤੇ ਸਾਰੀ ਇਹ ਤਿੰਨ ਕੇਜੀ ਇੱਕ ਸੌ ਵੀਹ ਗ੍ਰਾਮ ਜਿਹੜੀ ਹੈ ਤੋਂ ਰਿਕਵਰ ਹੋਈ, ਛੇ ਪੈਕੇਟ ਹੀਰੋਇਨ ਦੇ, ਸਾਰੇ ਜਿਵੇਂ ਪਾਕਿਸਤਾਨ ਦੇ ਥਰੂ ਆਏ ਹੈ, because ਇਹਨਾਂ ਦੀ ਮਾਰਕਿੰਗ ਹੋਈ ਹੈ ਜਿਹੜੀ ਕ੍ਰਾਸ ਬਾਰਡਰ ਆਉਂਦੀ ਸੀ। ਇਹ ਤਿੰਨੋਂ ਇੱਕ ਪਰਿਵਾਰ ਨੇ, ਹਰਪ੍ਰੀਤ ਕੌਰ, ਮੁਸਕਾਨ ਤੇ ਨੀਰਜ ਸ਼ਰਮਾ। ਤੇ ਇਹਦੇ ਚ ਮੁਸਕਾਨ ਤੇ ਨੀਰਜ ਸ਼ਰਮਾ ਜਿਹੜੇ ਦੋਨੇ ਇਹ ਵੀ ਫੜੇ ਗਏ। ਮੁਸਕਾਨ ਤੇ ਨੀਰਜ ਸ਼ਰਮਾ ਜਿਹੜੇ ਬ੍ਰਦਰ ਤੇ ਸਿਸਟਰ ਨੇ ਤੇ ਹਰਪ੍ਰੀਤ ਕੌਰ ਉਹਨਾਂ ਦੀ ਸਿਸਟਰ ਇਨ ਲਾਅ ਹੈ। ਇਹਦੇ ਚ ਮੇਨ ਗੱਲ ਸਾਹਮਣੇ ਇਹ ਆਈ ਹੈ ਕਿ ਕ੍ਰਾਸ ਬਾਰਡਰ ਜਿਹੜੇ ਇਹਨਾਂ ਦੇ ਔਰ ਬਾਰਡਰ ਦੇ ਨੇੜੇ ਰਹਿਣ ਵਾਲੇ ਲੋਕਾਂ ਨਾਲ ਸੰਪਰਕ ਹੋਏ, ਜਿਸ 'ਚ ਅਰਸ਼ਦੀਪ ਸਿੰਘ ਭੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰ ਇੱਕ ਤੁੰਗਪਾਈ ਦਾ ਹੋਰ ਹੈ। ਇਹ ਸਾਰੇ ਬੰਦੇ ਜਿਹੜੇ ਤੁੰਗਪਾਈ ਮੋਹਕਮਪੁਰਾ ਏਰੀਏ ਦੇ ਰਹਿਣ ਵਾਲੇ ਹੈ ਤੇ ਉੱਥੋਂ ਲਿਆ ਕੇ ਇਹ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ, ਤੇ ਅਰਸ਼ਦੀਪ ਦੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਜਾਂ ਵੇਚੀ ਜਾਂਦੀ ਸੀ। ਸੋ ਇਹਦੇ 'ਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੇਨ ਨੇ ਔਰ ਫਾਈਨੈਂਸ਼ੀਅਲ ਐਂਗਲ, ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ। ਤਾਂ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਜਿਸ 'ਚ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ, ਏਸੀਪੀ ਗਗਨਦੀਪ ਔਰ ਐਸਐਚਓ ਮੋਹਕਮਪੁਰਾ ਹਰਪ੍ਰਕਾਸ਼ ਤੇ ਉਹਨਾਂ ਦੀ ਟੀਮ, ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ। ਪਾਕਿਸਤਾਨ ਬੇਸਡ ਸਮਗਲਰਸ ਸਾਡੇ ਇੰਡੀਅਨ ਟੈਰੀਟਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ, ਜਿਵੇਂ ਅਰਸ਼ਦੀਪ ਵਗੈਰਾ, ਉਹ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ 'ਚ ਨੋਮੀਨੇਟ ਕੀਤਾ। ਬਹੁਤ ਜਲਦੀ ਇਹ 'ਚ ਹੋਰ ਖੁਲਾਸੇ ਵੀ ਹੋਣਗੇ।